ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ ਤੇ ਸਾਡੇ ਨਾਲ ਕੈਨੇਡਾ ਤੋਂ ਜਾਣਕਾਰੀ ਲੈ ਕੇ ਮੌਜੂਦ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸਾਰੇ ਸਾਡੇ ਦਰਸ਼ਕ ਨੇ ਜੋ ਪ੍ਰੋਗਰਾਮ ਦੇਖਦੇ ਨੇ, ਪਸੰਦ ਵੀ ਕਰਦੇ ਨੇ ਤੇ ਕਮੈਂਟਾਂ ਵਿੱਚ ਆਪਣੀ ਰਾਏ ਵੀ ਸਾਂਝੀ ਕਰਦੇ ਨੇ। ਸੋ ਸਾਰਿਆਂ ਦਾ ਧੰਨਵਾਦ ਹੈ ਜੀ, ਪਰ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਜ਼ਰੂਰ ਕਰ ਲਿਓ।
ਜੀ ਮਨਦੀਪ ਜੀ, ਇੱਧਰ ਵਾਲੇ ਪਾਸੇ ਤੋਂ ਅੱਜ ਬਾਰਡਰ ਜ਼ਾਰ ਟੌਮ ਹੋਮਨ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ ਉਹ ਆਖਿਰਕਾਰ ਕਿਹੜੇ ਲੋਕਾਂ ਨੂੰ ਫੜ ਰਹੇ ਨੇ, ਸਰਕਾਰ ਦੇ ਉੱਪਰ ਲੱਗੇ ਇਲਜ਼ਾਮਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੀ ਹੈ ਹੁਣ ਵਰਕਰਾਂ ਦੀ ਭਾਰੀ ਸ਼ਾਰਟੇਜ ਵੀ ਦੇਖਣ ਨੂੰ ਮਿਲ ਰਹੀ ਹੈ। ਇਸ ਸਭ ਦੇ ਉੱਪਰ ਗੱਲਬਾਤ ਕਰਾਂਗੇ ਤੇ ਤੁਸੀਂ ਦੱਸ ਦਿਓ ਕਿ ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ।
ਬਿਲਕੁਲ ਜੀ, ਕੈਨੇਡਾ ਤੋਂ ਬਹੁਤ ਅਹਿਮ ਖਬਰ ਆ ਜਿਹਦੇ ਵਿੱਚ ਗੱਲ ਚੱਲ ਰਹੀ ਹੈ ਕੈਨੇਡਾ ਬਾਰਡਰ ਸਰਵਿਸ ਏਜੰਸੀ ਛੇ ਸੌ ਬੰਦਿਆਂ ਨੂੰ ਲੱਭ ਰਹੀ ਹੈ ਜਿਨ੍ਹਾਂ ਉੱਤੇ ਗੰਭੀਰ ਅਪਰਾਧਿਕ ਮਾਮਲੇ ਨੇ। ਇਹਨਾਂ ਮਾਮਲਿਆਂ 'ਚ ਉਹਨਾਂ ਨੂੰ ਸਜ਼ਾ ਵੀ ਹੋਈ ਆ, ਉਹਨਾਂ ਨੂੰ ਡਿਪੋਰਟ ਕਰਨਾ, ਪਰ ਉਹ ਲੱਭ ਨਹੀਂ ਰਹੇ। ਸੋ ਉਹਨਾਂ ਦੀ ਗੱਲਬਾਤ ਕਰਾਂਗੇ ਤੇ ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਜੀ ਏਅਰ ਕੈਨੇਡਾ ਦੀ। ਏਅਰ ਕੈਨੇਡਾ ਦੀ ਹੜਤਾਲ ਹੋ ਸਕਦੀ ਆ ਤੇ ਇਹਦਾ ਬਹੁਤ ਬੁਰਾ ਅਸਰ ਪੈ ਸਕਦਾ ਤੇ ਹਜ਼ਾਰਾਂ ਫਲਾਈਟਾਂ ਰੱਦ ਹੋ ਸਕਦੀਆਂ ਨੇ, ਕੀ ਸੰਭਾਵਨਾ, ਇਹਦੀ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਜੀ ਅੱਜ ਬੀ ਸੀ ਦੇ ਵਿੱਚ ਖਾਸ ਤੌਰ ਤੇ ਸੁਨਾਮੀ ਦੀ ਜਿਹੜੀ ਆ ਉਹ ਵਾਰਨਿੰਗ ਦਿੱਤੀ ਗਈ ਆ ਭੂਚਾਲ ਆਉਣ ਕਰਕੇ, ਉਹਦੀ ਜਾਣਕਾਰੀ ਦੇਵਾਂਗੇ ਤੇ ਹੋਰ ਕੁਝ ਖਾਸ ਖਬਰਾਂ ਟੈਰਿਫ ਸੰਬੰਧੀ ਆਪਾਂ ਜ਼ਰੂਰ ਗੱਲਬਾਤ ਕਰਾਂਗੇ।
ਜੀ ਮਨਦੀਪ ਜੀ, ਸਭ ਤੋਂ ਪਹਿਲਾਂ ਗੱਲ ਕਰ ਰਹੇ ਹਾਂ ਜਿਹੜੇ ਛੇ ਸੌ ਬੰਦਿਆਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਅਸੀਂ ਦੇਖਿਆ ਹੈ ਕਿ ਹੁਣ ਚਾਹੇ ਬਹੁਤ ਸਾਰੇ ਦਿਨਾਂ ਤੋਂ ਕੈਨੇਡਾ ਤੋਂ ਵੀ ਡਿਪੋਰਟ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਅਮਰੀਕਾ ਤੋਂ ਤਾਂ ਲਗਾਤਾਰ ਇਸ ਤਰ੍ਹਾਂ ਦੀਆਂ ਅਪਡੇਟਸ ਦੇ ਬਾਰੇ ਅਸੀਂ ਦੱਸਿਆ, ਪਰ ਹੁਣ ਇਹ ਜਿਹੜਾ ਛੇ ਸੌ ਬੰਦਾ ਲੱਭਿਆ ਜਾ ਰਿਹਾ, ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਹੈ, ਇਹਨਾਂ ਨੂੰ ਡਿਪੋਰਟ ਕੀਤੇ ਜਾਣ ਵਾਸਤੇ ਭਾਲ ਕੀਤੀ ਜਾ ਰਹੀ ਹੈ। ਕੌਣ ਨੇ ਇਹ ਛੇ ਸੌ ਜਾਣੇ, ਕੀ ਇਸ ਦੇ ਬਾਰੇ ਅਪਡੇਟ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਇਹ ਕਾਫੀ ਅਹਿਮ ਖਬਰ ਹੈ ਜੀ। ਖਾਸ ਤੌਰ ਤੇ ਜੇਕਰ ਅਸੀਂ ਆਮ ਨਾਗਰਿਕਾਂ ਦੀ ਸੁਰੱਖਿਆ ਦੇ ਨਜ਼ਰੀਏ ਤੋਂ ਗੱਲ ਕਰੀਏ ਤਾਂ ਉਹਦੇ ਲਈ ਵੀ ਇਹ ਕਾਫੀ ਅਹਿਮ ਖਬਰ ਹੈ, ਕਿਉਂਕਿ ਇਹ ਇੰਦਰਪ੍ਰੀਤ ਜਿਹੜੇ ਛੇ ਸੌ ਬੰਦੇ ਨੇ ਇਹਨਾਂ ਦਾ ਸਿਰਫ ਰਿਕਾਰਡ ਹੀ ਨਹੀਂ, ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਅਪਰਾਧਿਕ ਮਾਮਲਿਆਂ ਵਿੱਚ ਤੇ ਇਹਦੇ ਵਿੱਚ ਜਿਨਸੀ ਸ਼ੋਸ਼ਣ ਵਰਗੇ ਮਾਮਲੇ ਵੀ ਸ਼ਾਮਲ ਨੇ ਤੇ ਕਈ ਲੋਕ ਤਾਂ ਅਜਿਹੇ ਨੇ ਜਿਨ੍ਹਾਂ ਨੂੰ ਦਸ ਦਸ ਸਾਲ ਤੱਕ ਦੀ ਸਜ਼ਾ ਹੋਈ ਹੋਈ ਆ। ਪਰ ਅਸੀਂ ਜਿਹੜੀ ਗੱਲਬਾਤ ਕਰ ਰਹੇ ਹਾਂ ਉਹ ਕਰ ਰਹੇ ਹਾਂ ਕੈਨੇਡਾ ਬਾਰਡਰ ਸਰਵਿਸ ਏਜੰਸੀ ਵੱਲੋਂ ਜਿਹੜਾ ਅੱਜ ਇੱਕ ਜਿਹੜਾ ਰਿਪੋਰਟ ਸਾਂਝੀ ਕੀਤੀ ਗਈ ਹੈ ਜਾਂ ਇੱਕ ਵੱਡਾ ਮੀਡੀਆ ਅਦਾਰਾ ਗਲੋਬਲ ਮੇਲ ਹੈ ਕੈਨੇਡਾ ਦਾ, ਉਹਦੇ ਵੱਲੋਂ ਖਾਸ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਗਈ ਆ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਹਵਾਲੇ ਦੇ ਨਾਲ ਕਿ ਸੋਲਾਂ ਸੌ ਪੈਂਤੀ ਲੋਕ ਅਜਿਹੇ ਸੀਗੇ ਜਿਹੜੇ ਵਿਦੇਸ਼ੀ ਨਾਗਰਿਕ ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਸਜ਼ਾ ਹੋਈ ਹੈ ਗੰਭੀਰ ਅਪਰਾਧਿਕ ਮਾਮਲਿਆਂ ਵਿੱਚ ਤੇ ਸਜ਼ਾ ਭੁਗਤਣ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਕੀਤਾ ਜਾਣਾ ਸੀ। ਪਰ ਕੈਨੇਡਾ ਬਾਰਡਰ ਸਰਵਿਸ ਏਜੰਸੀ ਦਾ ਕਹਿਣਾ ਕਿ ਇਹਨਾਂ ਵਿੱਚੋਂ ਤਕਰੀਬਨ ਛੇ ਸੌ ਬੰਦਾ, ਐਗਜ਼ੈਕਟ ਗਿਣਤੀ ਬਣਦੀ ਹੈ ਜੀ ਪੰਜ ਸੌ ਨੜਿਨਵੇਂ, ਸੋ ਲਗਭਗ ਛੇ ਸੌ ਬੰਦਾ ਕਹਿੰਦੇ ਵੀ ਇਹਦੇ ਵਿੱਚੋਂ ਇਸ ਵਕਤ ਕੈਨੇਡਾ ਦੇ ਵਿੱਚ ਉਹ ਲੁਕਿਆ ਹੋਇਆ, ਲਾਪਤਾ ਹੋਇਆ ਹੋਇਆ, ਤੇ ਇਸ ਡੈਪੂਟੇਸ਼ਨ ਦੇ ਪ੍ਰੋਸੀਜਰ ਵਿੱਚ ਇਹ ਬੰਦਾ ਜਿਹੜਾ ਉਹ ਸ਼ਾਮਲ ਨਹੀਂ ਹੋਇਆ। ਸੋ ਜਿਨ੍ਹਾਂ ਨੂੰ ਇਸ ਵਕਤ ਕੈਨੇਡਾ ਬਾਰਡਰ ਸਰਵਿਸ ਏਜੰਸੀ ਲੱਭ ਰਹੀ ਆ, ਇਹ ਵਾਂਟਡ ਨੇ। ਤੇ ਇਹਦੇ ਵਿੱਚੋਂ ਇੰਦਰਪ੍ਰੀਤ ਜੀ ਜਿਹੜੇ ਤਿੰਨ ਸੌ ਪੰਦਰਾਂ ਨੇ, ਉਹ ਤਾਂ ਤਿੰਨ ਸਾਲ ਤੋਂ ਲਗਾਤਾਰ ਇਸ ਵਕਤ ਉਹ ਲੁਕੇ ਹੋਏ ਨੇ। ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਉਹਨਾਂ ਨੂੰ ਡਿਪੋਰਟ ਹੋਇਆਂ ਨੂੰ, ਤੇ ਇਸ ਵਕਤ ਵੀ ਉਹ ਲੁਕੇ ਹੋਏ ਨੇ। ਤੇ ਇਹਦੇ ਵਿੱਚੋਂ ਛਿਆਲੀ ਬੰਦੇ ਇਹੋ ਜਿਹੇ ਨੇ ਜੀ ਜਿਨ੍ਹਾਂ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਜਿਹੜੇ ਇਹ ਛੇ ਸੌ ਬੰਦੇ ਨੇ, ਇਹਦੇ ਵਿੱਚੋਂ ਚਾਰ ਸੌ ਇਕੱਤੀ ਤਾਂ ਇੱਦਾਂ ਦੇ ਨੇ ਜਿਨ੍ਹਾਂ ਦੇ ਖਿਲਾਫ ਬਹੁਤ ਸੀਰੀਅਸ ਜਿਹੜੇ ਅਪਰਾਧਿਕ ਮਾਮਲੇ ਨੇ, ਭਾਵ ਕਿ ਉਹਨਾਂ ਦੀ ਮਾਨਸਿਕਤਾ ਜਿਹੜੀ ਉਹ ਅਪਰਾਧਿਕ ਜਿਹੜੀ ਹੈਗੀ ਆ, ਤੇ ਉਹਨਾਂ ਦੇ ਵਿੱਚ ਕਈ ਹੋਰ ਸੀਰੀਅਸ ਅਫੈਂਸਸ ਦੇ ਨਾਲ ਨਾਲ ਸੈਕਸ਼ੂਅਲ ਅਸਲਟ ਤੇ ਜਿਹੜੇ ਮਾਮਲੇ ਉਹ ਵੀ ਦਰਜ ਨੇ। ਇਹਨਾਂ ਮਾਮਲਿਆਂ ਵਿੱਚ ਵੀ ਉਹਨਾਂ ਨੂੰ ਸਜ਼ਾ ਹੋਈ ਆ। ਸੋ ਹੁਣ ਉਹ ਇਸ ਵਕਤ ਉਹ ਪੇਸ਼ ਨਹੀਂ ਹੋਏ ਤੇ ਉਹਨਾਂ ਨੂੰ ਜਿਹੜੀ ਇਸ ਵਕਤ ਕੈਨੇਡਾ ਬਾਰਡਰ ਸਰਵਿਸ ਏਜੰਸੀ ਲੱਭ ਰਹੀ ਆ। ਸੋ ਹੁਣ ਚਰਚਾ ਇਹ ਚੱਲ ਰਹੀ ਹੈ ਕਿ ਆਖਰਕਾਰ ਇਹ ਬੰਦੇ ਕਿਵੇਂ ਜਿਹੜੇ ਉਹ ਫੜੇ ਜਾਣਗੇ, ਕਿਉਂਕਿ ਇੰਦਰਪ੍ਰੀਤ ਜੀ ਆਪਾਂ ਦੇਖਿਆ ਕਿ ਇੱਕ ਜਦੋਂ ਕੋਈ ਵੀ ਚਾਹੇ ਇੱਥੇ ਟੈਂਪਰੇਰੀ ਫੋਰਨ ਵਰਕਰ ਆ, ਈਵਨ ਕਈ ਵਾਰ ਅਜਿਹੇ ਵੀ ਸੀਰੀਅਸ ਮਾਮਲੇ ਹੁੰਦੇ ਆ ਜਦੋਂ ਪੀਆਰ ਤੱਕ ਕੈਂਸਲ ਕਰਕੇ ਡਿਪੋਰਟ ਕੀਤਾ ਜਾ ਸਕਦਾ। ਜੇਕਰ ਬਹੁਤ ਵੱਡਾ ਸੀਰੀਅਸ ਕੋਈ ਅਪਰਾਧ ਕੀਤਾ ਗਿਆ ਤਾਂ ਇੱਥੋਂ ਤੱਕ ਵੀ ਨੌਬਤ ਜਿਹੜੀ ਉਹ ਜਾਂਦੀ ਹੈ। ਸੋ ਇਹਦੇ ਵਿੱਚ ਸੋਲਾਂ ਸੌ ਪੈਂਤੀ ਜਣਿਆਂ ਨੂੰ ਜਿਹੜੀ ਉਹ ਸਜ਼ਾ ਹੋਈ ਸੀ, ਜਿਹੜੇ ਵਿਦੇਸ਼ੀ ਨਾਗਰਿਕ ਸੀਗੇ ਇਹ, ਇਹਨਾਂ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ। ਸੋ ਇਹਨਾਂ ਦੇ ਵਿੱਚੋਂ ਇਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਕੀ ਸੀਗਾ ਇਹ ਤਾਂ ਜਾਣਕਾਰੀ ਨਹੀਂ ਦਿੱਤੀ ਗਈ ਵੀ ਇਹਨਾਂ ਵਿੱਚੋਂ ਕੋਈ ਟੈਂਪਰੇਰੀ ਵੀਜ਼ੇ 'ਤੇ ਸੀ, ਕੋਈ ਪੱਕਾ ਸੀ, ਕੋਈ ਕੱਚਾ ਸੀ, ਜਾਂ ਕੋਈ ਸਟੱਡੀ ਵੀਜ਼ੇ 'ਤੇ ਸੀ, ਕੋਈ ਵਰਕ ਪਰਮਿਟ 'ਤੇ ਸੀਗਾ। ਇਸ ਤਰੀਕੇ ਦੇ ਤਾਂ ਕੋਈ ਹਾਲੇ ਇਹਦੇ ਵਿੱਚ ਅੰਕੜੇ ਨਹੀਂ ਦਿੱਤੇ ਗਏ, ਪਰ ਇਹ ਜ਼ਰੂਰ ਦੱਸਿਆ ਗਿਆ ਕਿ ਸੋਲਾਂ ਸੌ ਪੈਂਤੀ ਜਿਹੜੇ ਸੀਗੇ ਇਹ ਸਾਰੇ ਦੇ ਸਾਰੇ ਵਿਦੇਸ਼ੀ ਨਾਗਰਿਕ ਸੀਗੇ ਤੇ ਇਹਨਾਂ ਵਿੱਚੋਂ ਛੇ ਸੌ ਦੀ ਭਾਲ ਜਿਹੜੀ ਹੋ ਰਹੀ ਆ, ਤੇ ਸੋਲਾਂ ਸੌ ਪੈਂਤੀ ਚੋਂ ਕਈ ਤਾਂ ਅਜਿਹੇ ਨੇ ਜੀ ਜਿਨ੍ਹਾਂ ਨੂੰ ਦਸ ਦਸ ਸਾਲ ਤੱਕ ਦੀ ਸਜ਼ਾ ਹੋਈ ਆ। ਸੋ ਇੱਕ ਖਾਸ ਪੀਰੀਅਡ ਹੁੰਦਾ ਹੈ ਜੀ, ਖਾਸ ਜੇਕਰ ਕਿਸੇ ਨੂੰ ਇੰਨੇ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਉਹਨੂੰ ਡਿਪੋਰਟ ਜਿਹੜਾ ਕੀਤਾ ਹੀ ਜਾਣਾ ਹੁੰਦਾ, ਇਹ ਕੈਨੇਡਾ ਦਾ ਕਾਨੂੰਨ ਆ। ਸੋ ਪਰ ਇਹ ਜਿਹੜੇ ਛੇ ਸੌ ਵਿਅਕਤੀ ਆ, ਇਹਨਾਂ ਦੀ ਚਰਚਾ ਅੱਜ ਪੂਰੇ ਕੈਨੇਡਾ ਵਿੱਚ ਚੱਲ ਰਹੀ ਹੈ ਕਿ ਆਖਰਕਾਰ ਇਹ ਕਿਵੇਂ ਲੱਭੇ ਜਾਣਗੇ ਤੇ ਕਿਵੇਂ ਇਹਨਾਂ ਨੂੰ ਡਿਪੋਰਟ ਜਿਹੜਾ ਉਹ ਇੱਥੋਂ ਕੀਤਾ ਜਾਵੇਗਾ। ਸੋ ਇੰਦਰਪ੍ਰੀਤ ਜੀ, ਇਹ ਤਾਂ ਗੱਲ ਹੋ ਗਈ ਕੈਨੇਡਾ ਦੀ। ਸੋ ਹੁਣ ਆਪਾਂ ਅਮਰੀਕਾ ਦੀ ਵੀ ਗੱਲ ਕਰ ਲੈਂਦੇ ਨਾਲ ਹੀ। ਅਮਰੀਕਾ ਦੇ ਵਿੱਚ ਵੀ ਇਹ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ। ਆਪਾਂ ਦੋ ਦਿਨ ਪਹਿਲਾਂ ਵੀ ਖਬਰ ਕੀਤੀ ਸੀ ਕਿ ਕ੍ਰਾਈਮ ਰੇਟ ਘਟਿਆ ਹੋਇਆ, ਤੇ ਅੱਜ ਕਹਿੰਦੇ ਇਹ ਬਿਆਨ ਆ ਰਹੇ ਨੇ ਅਫੀਸ਼ੀਅਲਸ ਦੇ ਵੱਲੋਂ ਕਿ ਅਸੀਂ ਜਿੰਨੇ ਵੀ ਬੰਦੇ ਗ੍ਰਿਫਤਾਰ ਕੀਤੇ ਆ ਉਹ ਚੋਂ ਸੱਤਰ ਪਰਸੈਂਟ ਜਿਹੜੇ ਉਹ ਕ੍ਰਿਮੀਨਲ ਸੀਗੇ। ਸੋ ਦੱਸਿਓ ਜਿਹੜੀ ਇਮੀਗ੍ਰੇਸ਼ਨ ਦੇ ਛਾਪੇ ਪੈ ਰਹੇ ਆ, ਇਹਨਾਂ ਸੰਬੰਧੀ ਅਫੀਸ਼ੀਅਲ ਜਿਹੜੇ ਆ ਉਹ ਕੀ ਇਸ ਵਕਤ ਦਾਅਵੇ ਕਰ ਰਹੇ ਨੇ?
ਜੀ ਮਨਦੀਪ ਜੀ, ਕੱਲ੍ਹ ਜਿਹੜੀ ਸੀ ਉਹ ਸਰਕਾਰ ਦੀ ਵਾਹਵਾਹੀ ਹੋਈ ਹੈ ਤੇ ਅੱਜ ਜਿਹੜਾ ਹੈ ਸਰਕਾਰ ਦੇ ਪੱਖੋਂ ਇੱਕ ਬਿਆਨ ਵੀ ਸਾਹਮਣੇ ਆ ਗਿਆ ਹੈ। ਬਾਰਡਰ ਜ਼ਾਰ ਜਿਹੜੇ ਟੌਮ ਹੋਮਨ ਨੇ, ਉਹਨਾਂ ਵੱਲੋਂ ਗੱਲ ਕੀਤੀ ਗਈ ਹੈ। ਉਹ ਕਹਿੰਦੇ ਵੀ ਸਰਕਾਰ ਦੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਬਹੁਤ ਸਾਰੇ ਲੋਕ ਉਹਨਾਂ ਨੂੰ ਕਿਡਨੈਪ ਕੀਤਾ ਜਾ ਰਿਹਾ। ਉਹ ਕਹਿੰਦੇ ਕਿ ਸਾਡਾ ਪ੍ਰਸ਼ਾਸਨ ਅਜਿਹਾ ਕੁਝ ਵੀ ਨਹੀਂ ਕਰ ਰਿਹਾ, ਬਲਕਿ ਜਿਹੜੇ ਅਸੀਂ ਲੋਕ ਫੜੇ ਨੇ ਜਾਂ ਤਾਂ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਸੀ ਜਾਂ ਫਿਰ ਉਹ ਕਿਸੇ ਹੋਰ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਸੋ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਿਹੜੇ ਬਾਰਡਰ ਜ਼ਾਰ ਨੇ ਉਹਨਾਂ ਵੱਲੋਂ ਇਸ ਦੇ ਬਾਰੇ ਗੱਲ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਖਾਸ ਤੌਰ ਦੇ ਉੱਪਰ ਇਸ ਗੱਲ ਨੂੰ ਇਸ ਗੱਲ ਦਾ ਜਵਾਬ ਦਿੱਤਾ ਹੈ, ਜਿੱਥੇ ਉਹਨਾਂ ਨੂੰ ਲਗਾਤਾਰ ਇਸ ਨੂੰ ਲੈ ਕੇ ਸਵਾਲ ਪੁੱਛਿਆ ਜਾਂਦਾ ਹੈ ਕਿ ਬਹੁਤ ਸਾਰੇ ਮਾਮਲੇ ਅਜਿਹੇ ਸਾਹਮਣੇ ਆਉਂਦੇ ਨੇ, ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਨੇ, ਜਿਹੜੇ ਬੇਗੁਨਾਹ ਲੋਕ ਜਿਹੜੇ ਅਮਰੀਕਾ ਦੇ ਸਿਟੀਜ਼ਨ ਹੁੰਦੇ ਨੇ ਜਾਂ ਫਿਰ ਗ੍ਰੀਨ ਕਾਰਡ ਹੋਲਡਰ, ਉਹਨਾਂ ਨੂੰ ਫੜਿਆ ਜਾਂਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਦੇ ਰਾਹੀਂ ਸਾਹਮਣੇ ਆਈਆਂ, ਜਿੱਥੇ ਗੱਲ ਕੀਤੀ ਗਈ ਕਿ ਜਿਸ ਤਰ੍ਹਾਂ ਆਈਸ ਵੱਲੋਂ ਬੰਦੇ ਚੁੱਕੇ ਜਾ ਰਹੇ ਨੇ ਉਹ ਇੱਕ ਹਿਸਾਬ ਦੀ ਕਿਡਨੈਪਿੰਗ ਹੈ। ਹੁਣ ਇਸ ਦੇ ਉੱਪਰ ਖੁੱਲ੍ਹ ਕੇ ਜਿਹੜਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ, ਜਿੱਥੇ ਉਹ ਕਹਿੰਦੇ ਵੀ ਅਜਿਹਾ ਕੁਝ ਵੀ ਜਿਹੜੀ ਹੈ ਉਹਨਾਂ ਦੀ ਸਰਕਾਰ ਨਹੀਂ ਕਰ ਰਹੀ, ਤੇ ਨਾਲ ਹੀ ਉਹਨਾਂ ਨੇ ਇੱਕ ਅੰਕੜੇ ਜ਼ਰੂਰ ਸਾਂਝੇ ਕੀਤੇ, ਜਿੱਥੇ ਟੌਮ ਹੋਮਨ ਕਹਿੰਦੇ ਵੀ ਜਿਹੜੇ ਸੱਤਰ ਫੀਸਦੀ ਅਸੀਂ ਲੋਕ ਫੜੇ ਉਹ ਕ੍ਰਿਮੀਨਲ ਨੇ ਤੇ ਜਿਹੜੇ ਤੀਹ ਫੀਸਦੀ ਉਹਨਾਂ ਨੂੰ ਇੱਕ ਖਤਰੇ ਦੇ ਵਜੋਂ ਜਿਹੜਾ ਦੱਸਿਆ ਗਿਆ। ਉਹ ਕਹਿੰਦੇ ਵੀ ਜਿਹੜੇ ਵੀ ਹੁਣ ਤੱਕ ਕੁੱਲ ਮਿਲਾ ਕੇ ਲੋਕ ਫੜੇ ਗਏ ਨੇ, ਸੋ ਕਿਤੇ ਨਾ ਕਿਤੇ ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਉਹਨਾਂ ਦੇ ਨਾਲ ਜੁੜੇ ਹੋਏ ਸਨ। ਇਸ ਤੋਂ ਇਲਾਵਾ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸਾਡੀ ਸਰਕਾਰ ਵੱਲੋਂ ਤੀਹ ਦਿਨਾਂ ਦੇ ਵਿੱਚ ਪੰਜਾਹ ਸ਼ਹਿਰਾਂ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਉਹ ਕਹਿੰਦੇ ਵੀ ਜਿਸ ਤਰ੍ਹਾਂ ਸਫਾਇਆ ਕੀਤਾ ਜਾ ਰਿਹਾ, ਉਸ ਤੋਂ ਬਾਅਦ ਬਹੁਤ ਸਾਰੇ ਸ਼ਹਿਰਾਂ ਦੀ ਜਿਹੜੀ ਐਨਫੋਰਸਮੈਂਟ ਹੈ ਜਾਂ ਫਿਰ ਸ਼ਹਿਰਾਂ ਦੇ ਜਿਹੜੇ ਲੀਡਰ ਨੇ ਉਹ ਵੀ ਉਹਨਾਂ ਦੀ ਸਰਕਾਰ ਦਾ ਸਹਿਯੋਗ ਦੇ ਰਹੇ ਨੇ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਵੀ ਸਰਕਾਰ ਦਾ ਸਾਥ ਦੇਵਾਂਗੇ ਤੇ ਜੋ ਸਰਕਾਰ ਵੱਲੋਂ ਇਸ ਵੇਲੇ ਜਿਹੜੇ ਲੋਕ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਨੂੰ ਜਿਹੜਾ ਹੈ ਉਹ ਸਹਿਯੋਗ ਕੀਤਾ ਜਾਵੇਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਬਾਰਡਰ ਜ਼ਾਰ ਟੌਮ ਹੋਮਨ ਨੇ ਉਹਨਾਂ ਵੱਲੋਂ ਕਹੀਆਂ ਗਈਆਂ। ਸੋ ਮਨਦੀਪ ਜੀ, ਅੰਕੜੇ ਜਿਹੜੇ ਨੇ ਉਹਨਾਂ ਵੱਲੋਂ ਤਾਂ ਇਹੀ ਸਪਸ਼ਟ ਕੀਤਾ ਗਿਆ ਵੀ ਅਸੀਂ ਸਾਰੇ ਕ੍ਰਿਮੀਨਲ ਰੈਕੋਰਡ ਵਾਲੇ ਫੜੇ ਨੇ, ਪਰ ਦੂਜੇ ਪਾਸੇ ਜਿਹੜੀ ਜ਼ਮੀਨੀ ਹਕੀਕਤ ਹੈ ਜਾਂ ਫਿਰ ਕਹਿ ਲਈਏ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਉਹ ਕੁਝ ਹੋਰ ਬਿਆਨ ਕਰਦੀਆਂ ਨੇ। ਸੋ ਇਹ ਇਸ ਦੇ ਵਿੱਚ ਜ਼ਰੂਰ ਚੀਜ਼ਾਂ ਨੇ, ਇਹ ਅਸੀਂ ਪਹਿਲਾਂ ਵੀ ਗੱਲ ਕਰਦੇ ਆਏ ਹਾਂ ਕਿ ਕਈ ਵਾਰੀ ਜਦੋਂ ਕਿਸੇ ਕ੍ਰਿਮੀਨਲ ਦੇ ਪਿੱਛੇ ਜਾਂਦੇ ਤਾਂ ਜਿਹੜਾ ਕੋਈ ਬੇਕਸੂਰ ਹੁੰਦਾ ਹੈ ਜਾਂ ਫਿਰ ਜਿਵੇਂ ਆਟੇ ਨਾਲ ਪਰੇਥਣ ਲੱਗ ਜਾਂਦਾ ਹੈ, ਸੋ ਉਸੇ ਤਰ੍ਹਾਂ ਦੀ ਜਿਹੜੀ ਚੀਜ਼ ਕਈ ਵਾਰੀ ਹੋ ਜਾਂਦੀ ਹੈ। ਪਰ ਇਸ ਦੇ ਉੱਪਰ ਜਵਾਬ ਤਾਂ ਟੌਮ ਹੋਮਨ ਵੱਲੋਂ ਹੋਰ ਦਿੱਤਾ ਗਿਆ, ਪਰ ਜਿਹੜੀਆਂ ਤਸਵੀਰਾਂ ਤੇ ਵੀਡੀਓ ਸਾਹਮਣੇ ਆਉਂਦੀਆਂ ਨੇ ਉਹਨਾਂ ਬਾਰੇ ਅਸੀਂ ਲਗਾਤਾਰ ਗੱਲ ਕਰ ਹੀ ਰਹੇ ਹਾਂ।
ਜੀ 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 ਬਿਲਕੁਲ, ਆਪਾਂ ਲਗਾਤਾਰ ਅਪਡੇਟਸ ਦੇ ਰਹੇ ਹਾਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਛਾਪਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਹੁਣ ਤੱਕ ਕਿਸ ਤਰੀਕੇ ਦੀਆਂ ਕਾਰਵਾਈਆਂ ਹੋਈਆਂ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀ ਉਹ ਜਸਟੀਫਾਈ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਕਿਉਂਕਿ ਮਨਦੀਪ ਜੀ ਅਸੀਂ ਦੇਖਿਆ ਹੈ ਕਿ ਕਾਫੀ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਨੇ, ਕਈ ਵਾਰੀ ਕੋਰਟ ਦੇ ਵਿੱਚ ਵੀ ਚੁਣੌਤੀਆਂ ਮਿਲਦੀਆਂ ਨੇ। ਖੈਰ ਇਸ ਤੋਂ ਬਾਅਦ ਗੱਲ ਕਰਦੇ ਹਾਂ ਏਅਰ ਕੈਨੇਡਾ ਦੀ। ਸੋ ਏਅਰ ਕੈਨੇਡਾ ਦੀ ਹੜਤਾਲ ਜਿਹੜੀ ਹੈ ਹੋ ਸਕਦੀ ਹੈ। ਸੋ ਮਨਦੀਪ ਜੀ, ਜੇਕਰ ਹੁਣ ਏਅਰ ਕੈਨੇਡਾ ਹੜਤਾਲ ਕਰਦੀ ਹੈ, ਸਭ ਨੂੰ ਪਤਾ ਹੈ ਕਿ ਕੰਮ ਕਿੰਨਾ ਜ਼ਿਆਦਾ ਪ੍ਰਭਾਵਿਤ ਹੋਏਗਾ, ਫਲਾਈਟਾਂ ਦੇ ਉੱਪਰ ਜਾਂ ਹੋਰ ਸਾਰੀਆਂ ਚੀਜ਼ਾਂ ਦੇ ਉੱਪਰ ਜਿਹੜਾ ਭਾਰੀ ਅਸਰ ਇਸ ਦਾ ਦੇਖਣ ਨੂੰ ਮਿਲ ਸਕਦਾ ਹੈ। ਸੋ ਕੀ ਸੰਭਾਵਨਾਵਾਂ ਨੇ, ਕੀ ਇਹ ਹੜਤਾਲ ਵਾਕਈ ਹੋ ਸਕਦੀ ਹੈ ਜਾਂ ਫਿਰ ਕੀ ਇਸ ਨੂੰ ਲੈ ਕੇ ਅਪਡੇਟ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਏਅਰ ਕੈਨੇਡਾ ਇੱਕ ਬਹੁਤ ਅਹਿਮ ਅਦਾਰਾ ਜੀ ਕੈਨੇਡਾ ਦਾ, ਕਿਉਂਕਿ ਕੈਨੇਡਾ ਵੱਡਾ ਬਹੁਤ ਹੈ ਅਤੇ ਡੋਮੈਸਟਿਕ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਚੱਲਦੀਆਂ ਨੇ ਅਤੇ ਬਹੁਤ ਲੋਕ ਜਿਹੜੇ ਆ ਡੋਮੈਸਟਿਕਲੀ ਟਰੈਵਲ ਕਰਦੇ ਨੇ। ਮਾਰਕ ਕਾਰਨੀ ਪਿਛਲੇ ਦਿਨੀ ਕਹਿ ਵੀ ਰਹੇ ਸੀ ਕਿ ਅਸੀਂ ਇੰਟਰਨਲ ਟਰੇਡ ਵਧਾਉਣਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇੰਟਰਨਲ ਟਰੈਵਲ ਵੀ ਆ ਉਹ ਵੀ ਥੋੜ੍ਹਾ ਸੌਖਾ ਕੀਤਾ ਜਾ ਸਕੇ, ਸਸਤਾ ਕੀਤਾ ਜਾ ਸਕੇ। ਪਰ ਇੰਦਰਪ੍ਰੀਤ ਜੀ, ਇੱਥੇ ਉਹਨਾਂ ਨੂੰ ਮੁਸ਼ਕਲਾਂ ਹੁਣ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਏਅਰ ਕੈਨੇਡਾ ਦੇ ਜਿਹੜੇ ਅਟੈਂਡੈਂਟਸ ਨੇ, ਖਾਸ ਤੌਰ 'ਤੇ ਜਿਹੜਾ ਪਾਇਲਟ ਜਿਹੜਾ ਇੱਕ ਵੱਖਰਾ ਗਰੁੱਪ ਹੁੰਦਾ, ਜਿਹੜੇ ਪਾਇਲਟਸ ਦੇ ਨਾਲ ਜਿਹੜਾ ਕਰਿਊ ਹੁੰਦਾ ਆ, ਜਿਹਦੇ ਵਿੱਚ ਮੁਸਾਫਰਾਂ ਦੀ ਦੇਖਭਾਲ ਕਰਨੀ ਜਾਂ ਹੋਰ ਸੇਫਟੀ ਚੈੱਕ ਕਰਨੀ, ਉਸ ਜਿਹੜਾ ਸਾਰਾ ਕਰੂ ਹੁੰਦਾ ਉਹਨਾਂ ਨੂੰ ਫਲਾਈਟ ਅਟੈਂਡੈਂਟਸ ਕਹਿੰਦੇ ਨੇ। ਸੋ ਉਹਨਾਂ ਦੇ ਵੱਲੋਂ ਇੰਦਰਪ੍ਰੀਤ ਜੀ ਹੜਤਾਲ ਕੀਤੀ ਜਾ ਸਕਦੀ ਆ ਤੇ ਇਹ ਤਕਰੀਬਨ ਏਅਰ ਕੈਨੇਡਾ ਦੀ ਦਸ ਹਜ਼ਾਰ ਕਾਮਿਆਂ ਦੀ ਜਿਹੜੀ ਉਹ ਇੱਕ ਯੂਨੀਅਨ ਹੈਗੀ ਆ ਜੀ, ਜੋ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਇਸ ਯੂਨੀਅਨ ਦੇ ਅੰਦਰ ਅਠਾਈ ਜੁਲਾਈ ਤੋਂ ਲੈ ਕੇ ਪੰਜ ਅਗਸਤ ਤੱਕ ਜਿਹੜੀ ਆ ਉਹ ਸਟ੍ਰਾਈਕ ਦੇ ਲਈ VOTING ਕਰਨਗੇ। ਸੋ ਇਸ VOTING ਵਿੱਚ ਤੈਅ ਹੋਵੇਗਾ ਕਿ ਇਹ ਜਿਹੜੇ ਕਾਮੇ ਨੇ, ਯੂਨੀਅਨ ਨੇ, ਇਹਨਾਂ ਦਾ ਮਤ ਕਿਸ ਪਾਸੇ ਜਾਂਦਾ ਹੈ, ਕਿ ਸਟ੍ਰਾਈਕ ਕਰਨਾ ਚਾਹੁੰਦੇ ਆ ਕਿ ਨਹੀਂ। ਪਰ ਜੇਕਰ ਅਸੀਂ ਜੋ ਖਬਰਾਂ ਆ ਰਹੀਆਂ ਨੇ ਤੇ ਕਾਫੀ ਸੰਭਾਵਨਾ ਲੱਗਦੀ ਹੈ ਕਿ ਇਹ ਜਿਹੜਾ ਮਤਾ ਹੈ ਉਹ ਪਾਸ ਹੋ ਸਕਦਾ ਸਟ੍ਰਾਈਕ ਵਾਲਾ। ਤੇ ਜੇਕਰ ਇਸ ਤਰੀਕੇ ਨਾਲ ਹੁੰਦਾ ਇੰਦਰਪ੍ਰੀਤ ਜੀ, ਤਾਂ ਸੋਲਾਂ ਅਗਸਤ ਤੋਂ ਜਿਹੜਾ ਉਹ ਫਿਰ ਇਹ ਨੋਟਿਸ ਦਿੱਤਾ ਜਾ ਸਕਦਾ ਸਟ੍ਰਾਈਕ ਦਾ। ਸੋ ਜਿਹੜੇ ਫਲਾਈਟ ਅਟੈਂਡੈਂਟਸ ਨੇ, ਇਹਨਾਂ ਦੀਆਂ ਕਾਫੀਆਂ ਮੰਗਾਂ ਨੇ, ਥੋੜ੍ਹੀ ਜਿਹੀ ਉਹਦੀ ਵੀ ਆਪਾਂ ਚਰਚਾ ਕਰ ਲੈਂਦੇ ਹਾਂ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਤਕਰੀਬਨ ਦਸ ਕੁ ਸਾਲ ਦਾ ਇਹਨਾਂ ਦਾ ਜਿਹੜਾ ਕੰਟਰੈਕਟ ਸੀਗਾ ਜੋ ਹੁਣ ਮੁੱਕਣ ਤੇ ਆਇਆ ਹੋਇਆ, ਤੇ ਹੁਣ ਜਿਹੜਾ ਕਾਫੀ ਇਹਨਾਂ ਦੀਆਂ ਮੰਗਾਂ ਨੇ, ਖਾਸ ਤੌਰ ਤੇ ਤਨਖਾਹਾਂ ਦੇ ਵਾਧੇ ਨੂੰ ਲੈ ਕੇ। ਜਿਹੜੇ ਮੈਂਬਰਸ ਨੇ ਉਹ ਕਹਿੰਦੇ ਆ ਕਿ ਕੰਮ ਕਾਮੇ ਨੇ, ਮਾਫ ਕਰਨਾ, ਉਹ ਕਹਿੰਦੇ ਆ ਕਿ ਸਾਡੀ ਜਿਹੜੀ ਪਰਚੇਸਿੰਗ ਪਾਵਰ ਹੈ ਉਹ ਕਾਫੀ ਘੱਟ ਰਹੀ ਹੈ, ਕਿਉਂਕਿ ਸਾਡੀਆਂ ਤਨਖਾਹਾਂ ਬਹੁਤ ਘੱਟ ਨੇ। ਇਹ ਤੋਂ ਇਲਾਵਾ ਉਹ ਕਹਿੰਦੇ ਕਿ ਸਾਨੂੰ ਬਹੁਤ ਸਾਰੀਆਂ ਡਿਊਟੀਆਂ, ਬਹੁਤ ਸਾਰੇ ਕੰਮ ਅਜਿਹੇ ਕਰਨੇ ਪੈਂਦੇ ਨੇ ਜਿਨ੍ਹਾਂ ਤੋਂ ਸਾਨੂੰ ਕੋਈ ਪੈਸਾ, ਕੋਈ ਮਿਹਨਤ ਨਹੀਂ ਮਿਲਦੀ। ਜਿਹਦੇ ਵਿੱਚ ਉਹ ਕਹਿੰਦੇ ਕਿ ਕਾਫੀ ਜਿਹੜੇ ਕੰਮ ਹੁੰਦੇ ਨੇ ਉਹ ਫਲਾਈਟ ਤੋਂ ਪਹਿਲਾਂ ਦੇ ਹੁੰਦੇ ਨੇ ਤੇ ਡਿਊਰਿੰਗ ਫਲਾਈਟ ਵੀ ਹੁੰਦੇ ਨੇ, ਤੇ ਫਲਾਈਟ ਤੋਂ ਬਾਅਦ 'ਚ ਵੀ ਬਹੁਤ ਸਾਰੀਆਂ ਅਜਿਹੀਆਂ ਡਿਊਟੀਆਂ ਸਾਨੂੰ ਕਰਨੀਆਂ ਪੈਂਦੀਆਂ ਨੇ ਜੋ ਬਿਲਕੁਲ ਅਨਪੇਡ ਹੁੰਦੀਆਂ ਨੇ। ਸੋ ਕਹਿੰਦੇ ਵੀ ਉਹਨਾਂ ਨੂੰ ਵੀ ਪੇਡ ਜਿਹੜਾ ਬਣਾਉਣਾ ਚਾਹੀਦਾ ਆ। ਸੋ ਇਸ ਤੋਂ ਇਲਾਵਾ ਹੋਰ ਵੀ ਕੁਝ ਇਹਨਾਂ ਦੀਆਂ ਮੰਗਾਂ ਨੇ, ਪਰ ਮੁੱਖ ਮੰਗਾਂ ਇਹੀ ਨੇ ਕਿ ਜਿਹੜੀਆਂ ਅਨਪੇਡ ਡਿਊਟੀ ਇਹ ਕਰਦੇ ਨੇ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਵੇ ਤਨਖਾਹ ਦੇ ਦਾਇਰੇ ਵਿੱਚ, ਤੇ ਜਿਹੜੀ ਵੇਜ ਇਹਨਾਂ ਦੀ ਤਨਖਾਹ ਆ ਉਹ ਵਧਾਈ ਜਾਵੇ। ਸੋ ਦੇਖਦੇ ਹਾਂ ਇੰਦਰਪ੍ਰੀਤ ਜੀ, ਤੇ ਚਰਚਾ ਇਹ ਚੱਲ ਰਹੀ ਹੈ ਕਿ ਜੇਕਰ ਇਹ ਸਟ੍ਰਾਈਕ ਹੁੰਦੀ ਹੈ ਤੇ ਇਹਦਾ ਅਸਰ ਕੀ ਪਊਗਾ। ਸੋ ਥੋੜ੍ਹੀ ਜਿਹੀ ਗੱਲ ਮੈਂ ਸ਼ੁਰੂ 'ਚ ਕੀਤੀ ਹੈ ਤੇ ਹੁਣ ਆਪਾਂ ਅੰਕੜੇ ਦੱਸਦੇ ਹਾਂ ਜੀ। ਏਅਰ ਕੈਨੇਡਾ ਦੇ ਹਿਸਾਬ ਨਾਲ ਜੀ ਤਕਰੀਬਨ ਡੇਲੀ ਪੰਜ ਸੌ ਡੋਮੈਸਟਿਕ ਫਲਾਈਟ ਜਿਹੜੀ ਉਹ ਚੱਲਦੀ ਹੈ ਏਅਰ ਕੈਨੇਡਾ ਦੀ, ਤੇ ਚਾਰ ਸੌ ਤੀਹ ਜਿਹੜੀਆਂ ਡੇਲੀ ਫਲਾਈਟਸ ਚੱਲਦੀਆਂ ਨੇ ਜੀ ਉਹ ਕੈਨੇਡਾ ਤੋਂ ਅਮਰੀਕਾ, ਜਿਹੜੀਆਂ ਛੋਟੀਆਂ ਵੱਡੀਆਂ ਫਲਾਈਟਾਂ ਦੇ ਵਿੱਚ ਕੁਝ ਨੇੜੇ ਨੇੜੇ ਦੀਆਂ ਨੇ, ਕੁਝ ਦੂਰ ਦੀਆਂ ਨੇ, ਤੇ ਇਸ ਤੋਂ ਇਲਾਵਾ ਇੱਕ ਸੌ ਸੱਤਰ ਜਿਹੜੀਆਂ ਡੇਲੀ ਉਹ ਇੰਟਰਨੈਸ਼ਨਲ ਫਲਾਈਟਾਂ ਨੇ। ਸੋ ਕੁੱਲ ਮਿਲਾ ਕੇ ਗਿਆਰਾਂ ਸੌ ਜਿਹੜੀਆਂ ਫਲਾਈਟਾਂ ਨੇ ਰੋਜ਼ ਏਅਰ ਕੈਨੇਡਾ ਦੀਆਂ ਚੱਲਦੀਆਂ ਨੇ, ਤੇ ਜੇਕਰ ਇਹ ਇੰਦਰਪ੍ਰੀਤ ਜੀ ਸਟ੍ਰਾਈਕ ਹੁੰਦੀ ਆ ਤਾਂ ਰੋਜ਼ ਹਜ਼ਾਰਾਂ ਹੀ ਫਲਾਈਟਾਂ ਜਿਹੜੀਆਂ ਉਹ ਰੱਦ ਹੋ ਸਕਦੀਆਂ ਨੇ, ਤੇ ਜੇਕਰ ਕਾਫੀ ਦਿਨ ਚੱਲਦੀ ਆ ਤਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਹਜ਼ਾਰਾਂ ਫਲਾਈਟਾਂ ਹੋਣਗੀਆਂ। ਰੋਜ਼ ਗਿਆਰਾਂ ਸੌ ਫਲਾਈਟ ਤਾਂ ਰੱਦ ਹੋਵੇਗੀ ਹੀ ਜੇ ਇਹ ਸਟ੍ਰਾਈਕ ਚੱਲਦੀ ਆ। ਸੋ ਇੱਕ ਬਹੁਤ ਵੱਡਾ ਇਹ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਸਿਸਟਮ ਨੂੰ ਡਿਸਟਰਬ ਕਰਨ ਵਾਲੀ ਜਿਹੜੀ ਸਟ੍ਰਾਈਕ ਆ ਹੋ ਸਕਦੀ ਆ, ਲੋਕਾਂ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਵੱਧ ਸਕਦੀ ਆ।
ਜੀ
ਸੋ ਇੱਕ ਵੱਡੀ ਜਿਹੜੀ ਇਹ ਚੁਣੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਏਅਰ ਕੈਨੇਡਾ ਵਾਲੇ ਕਹਿੰਦੇ ਆ ਕਿ ਇਸ ਵਕਤ ਕਹਿੰਦੇ ਇੱਕ ਨਾਰਮਲ ਵਰਤਾਰਾ ਵੀ ਇਹ ਵੋਟ ਹੁੰਦੀ ਰਹਿੰਦੀ ਆ, ਪਰ ਇਸ ਵਾਰ ਲੱਗਦਾ ਕਿ ਇੰਦਰਪ੍ਰੀਤ ਜੀ ਜੇਕਰ ਇਹ ਵੋਟ ਸਟ੍ਰਾਈਕ ਹੋ ਗਈ ਇਸ ਮੁੱਦੇ ਉੱਤੇ ਤਾਂ ਫਿਰ ਕਾਫੀ ਜਿਹੜਾ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਵੱਡੇ ਪੱਧਰ ਤੇ ਖੱਜਲ ਖੁਆਰੀ ਤੇ ਫਲਾਈਟਾਂ ਜਿਹੜੀਆਂ ਰੱਦ ਉਹ ਹੋ ਸਕਦੀਆਂ ਨੇ, ਖਾਸ ਤੌਰ ਤੇ ਇਸ ਸਮਰ ਦੇ ਦਿਨਾਂ ਦੇ ਵਿੱਚ। ਸੋ ਇਹ ਇੱਕ ਕਾਫੀ ਵੱਡੀ ਖਬਰ ਜਿਹੜੀ ਆ ਕੈਨੇਡਾ ਦੇ ਲੋਕਾਂ ਲਈ ਹੈਗੀ ਇਸ ਵਕਤ। ਸੋ ਸਭ ਦੀ ਨਜ਼ਰ ਰਹੇਗੀ ਕਿ ਏਅਰ ਕੈਨੇਡਾ ਦੀ ਸਟ੍ਰਾਈਕ ਹੁੰਦੀ ਆ ਜਾਂ ਨਹੀਂ ਹੁੰਦੀ, ਕਿਸ ਤਰੀਕੇ ਨਾਲ ਜੇ ਕੋਈ ਨੈਗੋਸ਼ੀਏਸ਼ਨ ਹੁੰਦੀ ਆ ਤਾਂ ਕਿਵੇਂ ਹੁੰਦੀ ਆ। ਸੋ ਬਹੁਤੇ ਲੋਕ ਤਾਂ ਇਹੀ ਚਾਹੁਣਗੇ ਕਿ ਇਹ ਜਿਹੜੀ ਆ, ਕਿਉਂਕਿ ਇਹਦੇ ਵਿੱਚ ਇੰਟਰਨੈਸ਼ਨਲ ਫਲਾਈਟਾਂ ਵੀ ਰੱਦ ਹੋਣਗੀਆਂ ਜਿਹੜੀਆਂ ਇੱਥੋਂ ਦਿੱਲੀ ਤੋਂ ਜਾਂਦੀਆਂ ਨੇ ਜਾਂ ਹੋਰ ਵੱਖ-ਵੱਖ ਹਵਾਈ ਅੱਡਿਆਂ ਤੋਂ ਜਾਂਦੀਆਂ ਨੇ, ਉਹਨਾਂ ਤੇ ਵੀ ਅਸਰ ਪਵੇਗਾ, ਇੰਟਰਨੈਸ਼ਨਲੀ ਫਲਾਈਟਾਂ ਤੇ ਵੀ, ਤੇ ਡੋਮੈਸਟਿਕ ਤਾਂ ਬਹੁਤ ਜ਼ਿਆਦਾ ਅਸਰ ਇਹਦਾ ਪੈ ਸਕਦਾ ਹੈ। ਤੇ ਇੰਦਰਪ੍ਰੀਤ ਜੀ ਦੇ ਨਾਲ ਹੀ ਹੁਣ ਆਪਾਂ ਅਮਰੀਕਾ ਵੱਲ ਆਉਂਦੇ ਹਾਂ ਤੇ ਵਰਕਰਾਂ ਦੀ ਘਾਟ ਦੀ ਗੱਲ ਕੀਤੀ ਜਾ ਰਹੀ ਹੈ ਇਮੀਗ੍ਰੇਸ਼ਨ ਦੇ ਛਾਪਿਆਂ ਤੋਂ ਬਾਅਦ।
ਜੀ
ਸੋ ਦੱਸਿਓ ਇਹਦੇ ਸੰਬੰਧੀ ਕੀ ਅਪਡੇਟ ਹੈ?
ਆ ਜੀ ਮਨਦੀਪ ਜੀ, ਬਹੁਤ ਸਾਰੇ ਕੰਮਾਂ ਦੇ ਉੱਪਰ ਜਿਹੜਾ ਹੈ ਰੇਡਾਂ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਖਾਸ ਤੌਰ ਦੇ ਉੱਪਰ ਜੇਕਰ ਅਸੀਂ ਪ੍ਰੋਡਿਊਸ ਦੀ ਗੱਲ ਕਰੀਏ, ਖੇਤਾਂ ਵਿੱਚ ਕੰਮ ਕਰਨ ਵਾਲੇ ਲੋਕ ਨੇ। ਅਸੀਂ ਦੇਖਿਆ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਖੇਤਾਂ ਦੇ ਵਿੱਚ ਕਿਵੇਂ ਆਈਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਵਰਕਰ ਸੀ ਉਹ ਡਰ ਗਏ, ਕੰਮ ਦੇ ਉੱਪਰ ਉਹਨਾਂ ਵੱਲੋਂ ਜਿਹੜਾ ਆਉਣ ਤੋਂ ਪਰਹੇਜ਼ ਕੀਤਾ ਗਿਆ, ਜਿਸ ਦੇ ਕਾਰਨ ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਪ੍ਰਭਾਵਿਤ ਹੋ ਰਹੀਆਂ ਨੇ। ਖਾਸ ਤੌਰ ਦੇ ਉੱਪਰ ਜਿਹੜੇ ਮਨਦੀਪ ਜੀ ਕਾਮੇ ਨੇ ਇਸ ਵੇਲੇ ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਜ਼ਿਕਰ ਕੀਤਾ ਜਾ ਰਿਹਾ ਹੈ, ਜਿੱਥੇ ਉਹ ਕਹਿੰਦੇ ਵੀ ਜਿਹੜੀਆਂ ਕੰਮ ਵਾਲੀਆਂ ਥਾਵਾਂ ਨੇ ਉਹਨਾਂ ਤੋਂ ਬਹੁਤ ਲੋਕ ਜਿਹੜੇ ਨੇ ਉਹ ਕੰਮ ਛੱਡ ਕੇ ਚਲੇ ਗਏ ਨੇ, ਕਿਉਂਕਿ ਕਈ ਥਾਵਾਂ ਦੇ ਉੱਪਰ ਜਿਹੜੇ ਉਹਨਾਂ ਦੇ ਡਾਕੂਮੈਂਟਸ ਦੀ ਵੀ ਮੰਗ ਕੀਤੀ ਜਾਂਦੀ ਹੈ। ਪਹਿਲਾਂ ਚੀਜ਼ਾਂ ਅਜਿਹੀਆਂ ਨਹੀਂ ਸੀ, ਪਰ ਹੁਣ ਸਖਤੀ ਦੇ ਮਾਹੌਲ ਦੇ ਵਿੱਚ ਕੁਝ ਚੀਜ਼ਾਂ ਬਦਲ ਗਈਆਂ, ਜਿਸ ਤੋਂ ਬਾਅਦ ਜਿਹੜੇ ਵਰਕਰਸ ਨੇ ਉਹਨਾਂ ਦਾ ਕਹਿਣਾ ਹੈ ਕਿ ਕੰਮ ਵਾਲੀਆਂ ਥਾਵਾਂ ਦੇ ਉੱਪਰ ਜਿਹੜਾ ਹੈ ਇਸ ਵੇਲੇ ਵੱਡੇ ਪੱਧਰ ਦੇ ਉੱਪਰ ਅਸਰ ਦੇਖਣ ਨੂੰ ਮਿਲ ਰਿਹਾ ਹੈ। ਸੋ ਮਨਦੀਪ ਜੀ, ਇਹ ਜਿਹੜਾ ਇੱਕ ਸੂਬੇ ਵਿੱਚ ਨਹੀਂ, ਅਲੱਗ-ਅਲੱਗ ਸੂਬਿਆਂ ਤੋਂ ਅਜਿਹੀ ਕਹਾਣੀਆਂ ਸਾਹਮਣੇ ਆ ਰਹੀਆਂ ਨੇ। ਕੈਂਟਕੀ ਦੇ ਵਿੱਚ ਜ਼ਿਕਰ ਕੀਤਾ ਗਿਆ, ਜਿੱਥੇ ਉਹ ਕਹਿੰਦੇ ਵੀ ਜਿਹੜੇ ਇੱਕ ਸੌ ਪੱਚੀ ਕਾਮੇ ਸੀ ਉਹਨਾਂ ਨੂੰ ਕਿਹਾ ਗਿਆ ਕਿ ਉਹ ਕੰਮ ਛੱਡ ਕੇ ਚਲੇ ਜਾਣ। ਇਹ ਜਿਹੜਾ ਇੱਕ ਡੋਨਾਲਡ ਟਰੰਪ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰੋਗਰਾਮ ਸੀ ਉਹਨਾਂ ਨੂੰ ਰੱਦ ਕੀਤਾ ਗਿਆ। ਮਨਦੀਪ ਜੀ, ਯਾਦ ਹੋਵੇ ਕਿ ਬਾਈਡਨ ਪ੍ਰਸ਼ਾਸਨ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਅਲੱਗ-ਅਲੱਗ ਦੇਸ਼ਾਂ ਤੋਂ ਉਹਨਾਂ ਨੂੰ ਖਾਸ ਪ੍ਰੋਗਰਾਮ ਦੇ ਤਹਿਤ ਲਿਆਂਦਾ ਗਿਆ, ਜਿੱਥੇ ਇੱਥੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਸ਼ਰਨ ਦਿੱਤੀ ਗਈ, ਪਰ ਬਾਅਦ ਦੇ ਵਿੱਚ ਹੁਣ ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ ਗਿਆ।
ਜਦੋਂ ਇਹ ਪ੍ਰੋਗਰਾਮ ਰੱਦ ਹੁੰਦੇ ਨੇ ਤਾਂ ਜਿਹੜਾ ਇੱਕ ਲੀਗਲ ਸਟੇਟਸ ਉਹਨਾਂ ਨੂੰ ਕੁਝ ਸਮੇਂ ਵਾਸਤੇ ਮਿਲਦਾ ਹੈ, ਟੈਂਪਰੇਰੀ ਸਟੇਟਸ ਜਿਸ ਨੂੰ ਕਹਿ ਦਿੰਦੇ ਆ, ਉਹ ਜਿਹੜਾ ਉਹ ਵੀ ਖਤਮ ਹੋ ਜਾਂਦਾ ਹੈ, ਜਿਸ ਕਾਰਨ ਕੈਂਟਕੀ ਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਸੌ ਪੱਚੀ ਲੋਕਾਂ ਨੂੰ ਜਿਹੜਾ ਸੀ ਉਹ ਕੰਮ ਆਪਣਾ ਛੱਡਣਾ ਪੈ ਗਿਆ। ਸੋ ਇਹ ਸਿਰਫ ਕੈਂਟਕੀ ਦੇ ਵਿੱਚ ਨਹੀਂ ਬਲਕਿ ਹੋਰ ਵੀ ਜਿਹੜੀ ਇੱਕ ਥਾਂ ਦੇ ਉੱਪਰ ਅਜਿਹਾ ਦੇਖਣ ਨੂੰ ਮਿਲਿਆ ਜਿੱਥੇ ਦੋ ਸੌ ਯੂਨੀਅਨ ਮੈਂਬਰਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਨੇ, ਆਰਥਿਕਤਾ ਪ੍ਰਭਾਵਿਤ ਹੋ ਰਹੀ ਹੈ, ਕੰਮਕਾਜ ਪ੍ਰਭਾਵਿਤ ਹੋ ਰਿਹਾ ਹੈ, ਜਿਹੜੇ ਚਾਹੇ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀ ਜਾਂ ਫਿਰ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀ ਜਾਂ ਫਿਰ ਹੋਰ ਅਲੱਗ-ਅਲੱਗ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ, ਉਹਨਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਤੇ ਜਿਹੜਾ ਹੈ ਸਖਤੀ ਉਹਨਾਂ ਦੇ ਖਿਲਾਫ ਨਾ ਹੋ ਜਾਵੇ। ਸੋ ਜਿਸ ਦਾ ਨਤੀਜਾ ਮੌਜੂਦਾ ਸਮੇਂ ਦੇਖਣ ਨੂੰ ਮਿਲ ਰਿਹਾ ਕਿ ਬਹੁਤੇ ਲੋਕ ਜਿਹੜੇ ਕੰਮ ਦੇ ਉੱਪਰ ਵਾਪਸ ਨਹੀਂ ਆ ਰਹੇ, ਉਹਨਾਂ ਵੱਲੋਂ ਆਪਣੀ ਜਿਹੜੀ ਨੌਕਰੀ ਉਹ ਛੱਡ ਕੇ ਘਰ ਬਹਿਣਾ ਜਿਹੜਾ ਇਸ ਵੇਲੇ ਉਸ ਨੂੰ ਤਵੱਜੋ ਦਿੱਤੀ ਜਾ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਪ੍ਰਭਾਵਿਤ ਹੋ ਰਹੀਆਂ ਨੇ।
ਜੀ ਜੀ ਬਿਲਕੁਲ, ਔਰ ਖਾਸ ਤੌਰ ਤੇ ਅਕਸਰ ਦੇਖਿਆ ਜਾਂਦਾ ਹੈ ਕਿਸੇ ਵੀ ਅਸੀਂ ਬਹੁਤ ਸਾਰੇ ਵੈਸਟਰਨ ਮੁਲਕਾਂ 'ਚ ਅਕਸਰ ਹੀ ਅਜਿਹਾ ਹੁੰਦਾ ਵੀ ਜਦੋਂ ਵੀ immigration ਦੀ ਛਾਪੇਮਾਰੀ ਹੁੰਦੀ ਹੈ ਤਾਂ ਲੋਕ ਫਿਰ ਉਹ ਆਪਣੇ ਸੜਕਾਂ ਤੋਂ ਵੀ ਜਾਣ ਤੋਂ ਡਰਦੇ ਨੇ, ਬਾਹਰ ਹੋਰ ਜ਼ਰੂਰਤ ਦੀਆਂ ਚੀਜ਼ਾਂ ਲੈਣ ਜਾਣ ਤੋਂ ਵੀ ਡਰਦੇ ਨੇ। ਸੋ ਇਹ ਤਾਂ ਕੰਮਾਂ 'ਤੇ ਤਾਂ ਪਤਾ ਹੀ ਆ ਵੀ ਟਾਰਗੇਟ ਕਰਨਾ ਹੀ ਕਰਨਾ, ਸੋ ਇਸ ਕਰਕੇ ਸਾਰਾ ਅਸਰ ਪੈਣਾ ਸੁਭਾਵਿਕ ਹੀ ਸੀ।
ਜੀ ਮਨਦੀਪ ਜੀ, ਯਾਦ ਹੋਵੇ ਜਦੋਂ ਸ਼ੁਰੂਆਤ ਦੇ ਵਿੱਚ ਇਹ ਸਖਤੀ ਹੋਈ ਸੀ, ਜਦੋਂ ਡੋਨਲਡ ਟਰੰਪ ਪ੍ਰਸ਼ਾਸਨ ਵੱਲੋਂ ਇਹਨਾਂ ਰੇਡਾਂ ਦੀ ਸ਼ੁਰੂਆਤ ਕੀਤੀ ਗਈ, ਤਾਂ ਦੇਖਿਆ ਕਿ ਜਿਹੜੇ ਵਾਲਮਾਰਟ ਜਾਂ ਫਿਰ ਹੋਰ ਜਿਹੜੀਆਂ ਸੁਪਰਮਾਰਕਟ ਸੀ ਉਹ ਬਿਲਕੁਲ ਜਿਹੜੀਆਂ ਖਾਲੀ ਪੈ ਗਈਆਂ ਸੀ, ਕਿਉਂਕਿ ਪਹਿਲਾਂ ਉੱਥੇ ਜਿਹੜਾ ਸੀ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਹੌਲੀ ਹੌਲੀ ਚੀਜ਼ਾਂ ਜਿਹੜੀਆਂ ਨੇ ਉਹ ਵਾਪਸ ਨਾਰਮਲ ਹੁੰਦੀਆਂ ਦਿਖਾਈ ਦੇ ਰਹੀਆਂ ਨੇ, ਪਰ ਕਿਤੇ ਨਾ ਕਿਤੇ ਲੋਕ ਜ਼ਰੂਰ ਡਰੇ ਹੋਏ ਨੇ।
ਜੀ
ਸੋ ਇਸ ਤੋਂ ਜੀ
ਜੀ ਬਿਲਕੁਲ, ਮੈਂ ਵੀ ਉਹੀ ਗੱਲ ਕਰ ਰਿਹਾ ਸੀਗਾ ਕਿ ਇਸ ਡਰ ਦੇ ਮਾਹੌਲ ਕਰਕੇ ਇਸ ਵਕਤ ਜਿਹੜੀਆਂ ਬਹੁਤ ਥਾਵਾਂ 'ਤੇ ਰਸ਼ ਹੁੰਦਾ ਸੀ, ਉਹ ਵੀ ਅਸੀਂ ਵੀਡੀਓ ਦੇਖਿਆ ਸੋਸ਼ਲ ਮੀਡੀਆ 'ਤੇ, ਉੱਥੇ ਵੀ ਲੋਕਾਂ ਦਾ ਆਉਣਾ ਜਾਣਾ ਘਟਿਆ ਹੋਇਆ, ਕਿਉਂਕਿ ਇਹ ਨਹੀਂ ਪਤਾ ਵੀ ਜ਼ਰੂਰੀ ਨਹੀਂ ਵੀ ਅਨਡਾਕੂਮੈਂਟਡ ਕੰਮ ਆ, ਕਿਸੇ ਨਾਲ ਵੀ ਉਹ ਪੁੱਛਗਿੱਛ ਕਰ ਸਕਦੇ ਆ, ਉਹਨਾਂ ਦੇ ਆਪਣੇ ਨਜ਼ਰੀਏ ਨੇ, ਆਪਣਾ ਪੈਮਾਨੇ ਨੇ। ਸੋ ਇਸ ਕਰਕੇ ਅਸੀਂ ਖਬਰਾਂ ਦੇਖਿਆ ਨੇ ਵੀ ਚਾਹੇ ਸਿਟੀਜ਼ਨ ਹੋਣ ਚਾਹੇ ਗ੍ਰੀਨ ਕਾਰਡ ਵਾਲੇ ਹੋਣ, ਕਈਆਂ ਤੋਂ ਪੁੱਛਗਿੱਛ ਉੱਥੇ ਹੋਈ ਆ, ਉਹ ਘੇਰ ਹੀ ਲੈਂਦੇ ਨੇ ਜਿਹਨੂੰ ਘੇਰਨਾ ਹੋਵੇ। ਸੋ ਇਹਦਾ ਮੈਨੂੰ ਲੱਗਦਾ ਬਾਕੀਆਂ 'ਤੇ ਵੀ ਅਸਰ ਦੇਖਣ ਨੂੰ ਮਿਲ ਰਿਹਾ, ਸੋ ਦੂਜਿਆਂ 'ਤੇ ਤਾਂ ਮਿਲ ਹੀ ਰਿਹਾ।
ਜੀ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਬ੍ਰਿਟਿਸ਼ ਕੋਲੰਬੀਆ ਦੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੁਨਾਮੀ ਦੀ ਜਿਹੜੀ ਹੈ ਉਹ ਚੇਤਾਵਨੀ ਜਾਰੀ ਕੀਤੀ ਗਈ ਹੈ, ਇਸ ਦੇ ਬਾਰੇ ਕੀ ਅਪਡੇਟ ਹੈ?
ਜੀ ਇੰਦਰਪ੍ਰੀਤ ਜੀ, ਅੱਜ ਰਸ਼ੀਅਨ ਕੋਸਟ ਦੇ ਵਾਲੇ ਪਾਸੇ ਜਿਹੜਾ ਸੀ ਇੱਕ ਕਾਫੀ ਵੱਡਾ ਭੂਚਾਲ ਆਇਆ, ਜਿਹਦੀ ਜਿਹੜੀ ਤੀਬਰਤਾ ਸੀ ਉਹ ਅੱਠ ਪੁਆਇੰਟ ਸੱਤ ਜਿਹੜੀ ਸੀ ਉਹ ਨਾਪੀ ਗਈ, ਜਿਸ ਤੋਂ ਬਾਅਦ ਇਹਤਿਆਤ ਦੇ ਤੌਰ 'ਤੇ ਬੀ ਸੀ ਦੇ ਵਿੱਚ ਵੀ ਜਿਹੜਾ ਸੀ ਉਹ ਖਾਸ ਤੌਰ 'ਤੇ ਇਹਤਿਆਤ ਦੇ ਤੌਰ 'ਤੇ ਜਿਹੜੀ ਸੀ ਉਹ ਸੁਨਾਮੀ ਦੀ ਜਿਹੜੀ ਐਡਵਾਈਜ਼ਰੀ ਸੀ ਉਹ ਜਾਰੀ ਕੀਤੀ ਗਈ।
ਜਿਹਦੇ ਵਿੱਚ ਅਸੀਂ ਗੱਲ ਕਰੀਏ ਤਾਂ ਖਾਸ ਤੌਰ ਤੇ ਜਿਹੜੇ ਵੈਨਕੂਵਰ ਆਈਲੈਂਡ ਦੇ ਖਾਸ ਤੌਰ ਤੇ ਇਲਾਕੇ ਸ਼ਾਮਲ ਨੇ, ਇਹਦੇ ਵਿੱਚ ਨਾਰਥ ਕੋਸਟ ਤੇ ਹੈਦਾ ਗਵਾਈ ਦਾ ਇਲਾਕਾ, ਇਸ ਤੋਂ ਇਲਾਵਾ the Central Coast and North East Vancouver Island coast ਤੇ ਨਾਲ ਹੀ ਬੇਲਾ ਕੋਲਾ ਤੇ ਪੋਰਟ ਹੈਡੀ ਦਾ ਇਲਾਕਾ ਵਿੱਚ ਸ਼ਾਮਲ ਆ। ਤੇ ਫਿਰ ਉਸ ਤੋਂ ਬਾਅਦ West Coast of Vancouver Island ਤੋਂ ਕੇਪ ਸਕਾਟ ਤੇ ਪੋਰਟ ਰੈਫਨਿਊ ਦਾ ਇਲਾਕਾ, ਤੇ ਇਸ ਤੋਂ ਇਲਾਵਾ ਜਿਹੜਾ ਸੀ ਜਾਰਡਨ ਰਿਵਰ ਤੇ ਗ੍ਰੇਟਰ ਵਿਕਟੋਰੀਆ ਵੀ ਇਹਦੇ ਵਿੱਚ ਦਰਜ ਨੇ ਤੇ ਸੈਨਿਚ ਦਾ ਇਲਾਕਾ ਵੀ ਇਹ 'ਚ ਦਰਜ ਆ। ਸੋ ਕੁੱਲ ਮਿਲਾ ਕੇ ਵੈਨਕੂਵਰ ਆਈਲੈਂਡ ਦੀ ਅਸੀਂ ਗੱਲ ਕਰੀਏ ਤਾਂ ਉਧਰਲੇ ਪਾਸੇ ਇਹ ਜਿਹੜੀ ਚੇਤਾਵਨੀ ਸੀ ਉਹ ਜਾਰੀ ਕੀਤੀ ਗਈ ਆ, ਜਿੱਥੇ ਬੀਸੀ ਦੀ ਰਾਜਧਾਨੀ ਵੀ ਪੈਂਦੀ ਆ। ਸੋ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਸੀ ਖਾਸ ਤੌਰ ਜਿਹੜੇ ਅਸੀਂ ਇਲਾਕੇ ਉੱਪਰ ਦੱਸੇ ਨੇ, ਇਹਨਾਂ ਦੇ ਵਿੱਚ ਇਹ ਸੁਨਾਮੀ ਦੀ ਵਾਰਨਿੰਗ ਜਾਰੀ ਕੀਤੀ ਗਈ ਆ। ਪਰ ਫਿਲਹਾਲ ਸਭ ਕੁਝ ਠੀਕ ਠਾਕ ਹੈ ਜੀ। ਪਰ ਇਹ ਇਹਤਿਆਤ ਦੇ ਤੌਰ ਤੇ ਕਈ ਵਾਰ ਵਾਰਨਿੰਗ ਜਿਹੜੀ ਉਹ ਜਾਰੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਬਹੁਤ ਨੇੜੇ ਜਿਹੜਾ ਸੀ ਇਹ ਭੂਚਾਲ ਆਇਆ ਤੇ ਇਹਦਾ ਸੈਂਟਰ ਵੀ ਇੱਥੇ ਲਾਗੇ ਛਾਗੇ ਸੀਗਾ। ਹਾਲਾਂਕਿ ਸੀਗਾ ਇਹ ਰਸ਼ੀਆ ਦੇ ਇਲਾਕੇ ਵਿੱਚ, ਰਸ਼ੀਅਨ ਕੋਸਟ ਵਾਲੇ ਪਾਸੇ, ਪਰ ਕਿਉਂਕਿ ਇਲਾਕਾ ਇੱਧਰਲੇ ਪਾਸੇ ਸਾਰਾ ਆਪਸ ਦੇ ਵਿੱਚ ਜੁੜਿਆ ਹੋਇਆ ਸੀ, ਇਸ ਕਰਕੇ ਇਹਤਿਆਤ ਦੇ ਤੌਰ ਤੇ ਇੱਧਰਲੇ ਪਾਸੇ ਵੀ ਜਿਹੜੀ ਵਾਰਨਿੰਗ ਸੀ ਉਹ ਜਾਰੀ ਕੀਤੀ ਗਈ ਸੀ।
ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦੇ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।